ਆਹ ਸ਼ਹੀਦ ਭਗਤ ਸਿੰਘ ਜੀ ਦਾ ਚੌਂਕ ਹੈ, ਤੁਸੀਂ ਸਾਰੇ ਦਿਖਾ ਸਕਦੇ ਹੋ। ਉਹ ਚੌਂਕ ਦੇ ਬਿਲਕੁਲ ਸਾਹਮਣੇ ਠੇਕਾ ਹੈ।
ਹੂੰ ਹੂੰ
ਤੁਸੀਂ ਇੱਥੋਂ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਖਿੱਚੋ, ਉਹ ਸਾਹਮਣੇ ਤੁਹਾਨੂੰ ਠੇਕੇ ਦੀ ਫੋਟੋ ਵੀ ਨਾਲ ਆਏਗੀ।
ਹੂੰ
ਕੀ ਇਹ ਸਰਕਾਰ ਆਪ ਮੈਂਸ਼ਨ ਕਰ ਰਹੀ ਹੈ? ਪਹਿਲਾਂ ਦੇਸ਼ ਭਗਤੀ ਦਾ ਨਸ਼ਾ ਹੁੰਦਾ ਸੀਗਾ, ਹੁਣ ਨਸ਼ਾ ਜਿਹੜਾ ਚੱਲ ਪਿਆ ਉਹ ਚਿੱਟੇ ਦਾ ਚੱਲ ਪਿਆ।
ਇੱਕ ਪੋਸਟਰ ਤੁਹਾਨੂੰ ਦਿਖਾਣਾ ਚਾਹਾਂਗੀ, ਤੁਸੀਂ ਦੇਖ ਸਕਦੇ ਹੋ ਇਹ ਪੋਸਟਰ ਦੇ ਉੱਤੇ ਸਾਫ਼-ਸਾਫ਼ ਲਿਖਿਆ ਕਿ ਆਉਣ ਵਾਲਾ ਕੱਲ ਪਾਪਾ ਪਾਪਾ ਪੈਸੇ ਦਿਓ ਮੈਂ ਚਿੱਟਾ ਪੀਣਾ। ਸੰਗਲ ਬੰਨੇ ਹੋਏ ਨੇ, ਸਰਿੰਜਾਂ ਲਗਾਈਆਂ ਨੇ ਨਾਲ, ਇਹ ਗੋਲੀਆਂ ਦੇ ਪੱਤੇ, ਮਤਲਬ ਇਹ ਕੀ ਸ਼ੋਅ ਕੀ ਕਰਨਾ ਚਾਹੁੰਦੇ ਹੋ?
ਸ਼ੋਅ ਮੈਡਮ ਇਹ ਸ਼ਰੇਆਮ ਮਿਲ ਰਿਹਾ ਅੱਜ ਕੱਲ੍ਹ।
ਸਰਕਾਰਾਂ ਦਾ ਕੰਮ ਹੈ ਇਹਨੂੰ ਬੰਦ ਕਰਵਾਉਣਾ। ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਚੌਂਕਾਂ 'ਚ ਪ੍ਰੋਟੈਸਟ ਕਰਕੇ ਕੁਝ ਨਹੀਂ ਮਿਲਣਾ, ਸਰਕਾਰੀ ਦਰਬਾਰੇ ਚੜ੍ਹਨਾ ਪੈਣਾ?
ਡਾਕਟਰ ਕੋਈ ਹਸਪੀਟਲ ਦਾ ਜਾਂ ਕੋਈ ਮੈਡੀਸਨ ਲਿਖ ਕੇ ਦਿੰਦਾ, ਉਹ ਨਹੀਂ ਮਿਲਦੀ, ਲੇ ਉਹ ਨਹੀਂ ਮਿਲੇਗੀ। ਲੇਕਿਨ ਤੁਸੀਂ ਕਿਸੇ ਨਸ਼ੇ, ਜਿਹੜਾ ਬੰਦਾ ਨਸ਼ਾ ਕਰ ਰਿਹਾ ਉਹਨੂੰ ਮੈਡੀਕਲ ਨਸ਼ਾ ਚਾਹੀਦਾ, ਉਹਨੂੰ ਚਿੱਟਾ ਚਾਹੀਦਾ, ਉਹਨੂੰ ਟੀਕੇ ਚਾਹੀਦੇ, ਉਹ ਚੌਵੀ ਘੰਟੇ ਅਵੇਲੇਬਲ ਮਿਲ ਰਿਹਾ। ਤੇ ਅੱਜ ਲੋੜ ਸੀਗੀ ਸ਼ਹੀਦ ਭਗਤ ਸਿੰਘ ਜੀ ਦੇ ਰਸਤੇ ਤੇ ਚੱਲਣ ਦਿਆਂ। ਉਹਨਾਂ ਨੇ ਅੱਜ ਸੋਚਿਆ ਸੀ ਕਿ ਜਦੋਂ ਮੈਂ ਕੁਰਬਾਨੀ ਦੇਵਾਂਗਾ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਮਰਨ ਤੋਂ ਬਾਅਦ ਇਹ ਜਿਹੜੇ ਹਾਲਾਤ ਆ ਜਾਣਗੇ ਕਿ ਚਿੱਟਾ ਜਿਹੜਾ ਸ਼ਰੇਆਮ ਵਿਕੇਗਾ। ਮੈਡੀਕਲ ਨਸ਼ਾ ਤੁਸੀਂ, ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਮੀਡੀਆ ਮੀਡੀਆ ਦੇ ਵਿੱਚੋਂ ਤੁਹਾਨੂੰ ਪਤਾ ਸਾਰੇ ਪਾਸੇ ਕੋਈ ਆਪਾਂ ਕੋਈ ਚਿੱਟਾ ਲੈਣਾ ਕਿਤੋਂ ਕੋਈ ਔਖਾ ਤਾਂ ਨਹੀਂ ਮਿਲਣਾ। ਸੋਸ਼ਲ ਮੀਡੀਆ ਦੀ ਜਿੰਨੀਆਂ ਐਪਸ ਹੈਗੀਆਂ ਵਾ, ਉਹਦੇ ਤੇ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਟੀਕੇ ਲਗਾ ਰਹੇ, ਸਰਿੰਜਾਂ ਵਿੱਚ ਚ ਰਹਿ ਰਹੀਆਂ ਔਰ ਬੱਚੇ ਉੱਦਾਂ ਹੀ ਮਰ ਰਹੇ ਆ।
ਤੁਹਾਨੂੰ ਲੱਗਦਾ ਤੁਹਾਡੇ ਮੈਸੇਜ ਦੇ ਨਾਲ ਲੋਕ ਸਮਝ ਜਾਣਗੇ? ਕਿਉਂਕਿ ਪਹਿਲਾਂ ਵੀ ਬੜੀ ਵਾਰੀ ਲੋਕਾਂ ਨੇ ਇਦਾਂ ਦਾ ਪ੍ਰੋਟੈਸਟ ਕੀਤਾ, ਹੁਣ ਕੀ ਹੋ ਜਾਏਗਾ? ਇਸ ਵਕਤ ਅਸੀਂ ਮੌਜੂਦ ਹਾਂ ਜਲੰਧਰ ਦੇ ਸ਼ਹੀਦ ਭਗਤ ਸਿੰਘ ਚੌਂਕ ਵਿਖੇ। ਮੇਰੇ ਪਿੱਛੇ ਨੌਜਵਾਨ ਤੁਸੀਂ ਦੇਖ ਰਹੇ ਹੋ ਜਿਸਨੇ ਜੰਜੀਰਾਂ ਪਾਈਆਂ ਹੋਈਆਂ ਨੇ। ਇਸ ਨੂੰ ਕਿਸੇ ਨੇ ਬੰਨਿਆ ਨਹੀਂ ਹੈ, ਬਲਕਿ ਇਹ ਨਸ਼ੇ ਦੇ ਖਿਲਾਫ ਇਹ ਨੌਜਵਾਨ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ, ਅੱਜ ਦਾ ਦਿਨ ਖਾਸ ਤੁਸੀਂ ਕਿਉਂ ਚੁਣਿਆ ਇਹ ਨਸ਼ੇ ਦੇ ਵਿਰੁੱਧ ਪ੍ਰਦਰਸ਼ਨ ਕਰਨ ਦੇ ਲਈ?
ਮੈਡਮ, ਅੱਜ ਦਾ ਦਿਨ ਹੈ ਜਿਹੜਾ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ। ਜਿੱਦਾਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਜਿਹੜਾ ਸ਼ਹੀਦ ਭਗਤ ਸਿੰਘ ਜੀ ਨੇ ਅੱਜ ਦੇ ਦਿਨ ਇਸ ਨੌਜਵਾਨਾਂ ਵਾਸਤੇ ਕੁਰਬਾਨੀ ਦਿੱਤੀ ਸੀ, ਉਹਨਾਂ ਨੇ ਇਹ ਸੋਚ ਕੇ ਕੁਰਬਾਨੀ ਨਹੀਂ ਦਿੱਤੀ ਸੀ ਕਿ ਅੱਜ ਦਾ ਜਿਹੜਾ ਨੌਜਵਾਨ ਉਹ ਚਿੱਟੇ ਦੀ ਦਲਦਲ 'ਚ ਫਸ ਜਾਏਗਾ। ਉਹਨਾਂ ਨੇ ਇਹ ਨਹੀਂ ਸੋਚਿਆ ਸੀਗਾ ਕਿ ਜਦੋਂ ਮੈਂ ਕੁਰਬਾਨੀ ਦੇ ਰਿਹਾ, ਉਹਨਾਂ ਨੂੰ ਇਹ ਉਮੀਦ ਸੀਗੀ ਕਿ ਹਰ ਘਰ 'ਚ ਭਗਤ ਸਿੰਘ ਜੰਮੇਗਾ। ਉਹ ਆਪਣੀ ਮਾਤਾ ਜੀ ਨੂੰ ਕਹਿੰਦੇ ਸੀ ਜਦੋਂ ਜੇਲ੍ਹ 'ਚ ਮਰਨ ਮਰਨ ਆਏ ਹੈ, ਜਦੋਂ ਮਿਲਣ ਆਏ ਸੀਗੇ, ਔਰ ਆਪਣੀ ਮਾਤਾ ਜੀ ਨੂੰ ਕਹਿੰਦੇ ਸੀ, ਮਾਤਾ ਵਿਦਿਆਵਤੀ ਕੌਰ ਜੀ ਇੱਕ ਮਹਾਨ ਮੇਰੀ ਮਾਤਾ, ਉਹਨਾਂ ਨੂੰ ਕਹਿੰਦੇ ਸੀਗੇ ਕਿ ਮਾਤਾ ਅੱਜ ਇੱਕ ਭਗਤ ਸਿੰਘ ਫਾਂਸੀ ਤੇ ਲਟਕਣ ਜਾ ਰਿਹਾ ਵਾ, ਲੇਕਿਨ ਅਨੇਕਾਂ ਭਗਤ ਸਿੰਘ ਜੰਮਣਗੇ। ਲੇਕਿਨ ਅੱਜ ਲੋਕ ਨੌਜਵਾਨ ਕੱਲਾ ਪੰਜਾਬ 'ਚ ਨਹੀਂ, ਪੂਰੇ ਆਲ ਓਵਰ ਹਿੰਦੁਸਤਾਨ ਦੀ ਗੱਲ ਕਰੋ, ਸਾਰੇ ਪਾਸੇ ਜਿਹੜਾ ਚਿੱਟੇ ਦਾ ਜਿਹੜਾ ਦਰਿਆ ਵਾ ਉਹ ਵਗ ਰਿਹਾ ਵਾ। ਇੱਥੇ ਕਿਸੇ ਵੀ ਕੋਈ ਪ੍ਰੋਬਲਮ ਪੈ ਜੇ, ਕਿਸੇ ਰਾਤ ਨੂੰ ਦਿਨ ਵੇਲੇ ਕਿਸੇ ਦੀ ਕੋਈ ਮਾਂ ਭੈਣ, ਕੋਈ ਬਜ਼ੁਰਗ ਕੋਈ ਬਿਮਾਰ ਹੋ ਜਾਂਦਾ, ਉਹਨੂੰ ਕੋਈ ਡਾਕਟਰ ਕੋਈ ਹਸਪੀਟਲ ਦਾ ਜਾਂ ਕੋਈ ਮੈਡੀਸਨ ਲਿਖ ਕੇ ਦਿੰਦਾ, ਉਹ ਨਹੀਂ ਮਿਲਦੀ, ਲੇ ਉਹ ਨਹੀਂ ਮਿਲੇਗੀ। ਲੇਕਿਨ ਤੁਸੀਂ ਕਿਸੇ ਨਸ਼ੇ, ਜਿਹੜਾ ਬੰਦਾ ਨਸ਼ਾ ਕਰ ਰਿਹਾ, ਉਹਨੂੰ ਮੈਡੀਕਲ ਨਸ਼ਾ ਚਾਹੀਦਾ, ਉਹਨੂੰ ਚਿੱਟਾ ਚਾਹੀਦਾ, ਉਹਨੂੰ ਟੀਕੇ ਚਾਹੀਦੇ, ਉਹ ਚੌਵੀ ਘੰਟੇ ਅਵੇਲੇਬਲ ਮਿਲ ਰਿਹਾ। ਤੁਸੀਂ YouTube ਤੇ ਦੇਖਦੇ ਹੋਣੇ ਕਿ ਛੋਟੇ ਛੋਟੇ ਬੱਚੇ ਜਿਹੜੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ, ਹਰ ਇੱਕ ਸੋਸ਼ਲ ਮੀਡੀਆ ਦੀ ਜਿੰਨੀਆਂ ਐਪਸ ਹੈਗੀਆਂ ਵਾ ਉਹਦੇ ਤੇ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਟੀਕੇ ਲਗਾ ਰਹੇ, ਸਰਿੰਜਾਂ ਵਿੱਚ ਚ ਰਹਿ ਰਹੀਆਂ ਔਰ ਬੱਚੇ ਉੱਦਾਂ ਹੀ ਮਰ ਰਹੇ ਆ। ਔਰ ਮਾਵਾਂ ਨੂੰ ਉਮੀਦ ਹੁੰਦੀ ਕਿ ਸਾਡਾ ਪੁੱਤਰ ਘਰ ਨਹੀਂ ਆਇਆ, ਉਹ ਲੱਭਦਿਆਂ ਨੇ, ਰਿਸ਼ਤੇਦਾਰਾਂ ਨੂੰ ਫੋਨ ਕਰਦੇ ਆ ਕਿ ਮੇਰਾ ਪੁੱਤਰ ਨਹੀਂ ਆਇਆ ਜੀ, ਮੇਰਾ ਅੱਜ ਫਲਾਣਾ ਨਹੀਂ ਆਇਆ, ਢਮਕਾਣਾ, ਮੇਰਾ ਬੇਟਾ ਘਰ ਨਹੀਂ ਆਇਆ। ਤੇ ਅੱਜ ਲੋੜ ਸੀਗੀ ਸ਼ਹੀਦ ਭਗਤ ਸਿੰਘ ਜੀ ਦੇ ਰਸਤੇ ਤੇ ਚੱਲਣ ਦਿਆਂ। ਉਹਨਾਂ ਨੇ ਅੱਜ ਸੋਚਿਆ ਸੀ ਕਿ ਜਦੋਂ ਮੈਂ ਕੁਰਬਾਨੀ ਦੇਵਾਂਗਾ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਮਰਨ ਤੋਂ ਬਾਅਦ ਇਹ ਜਿਹੜੇ ਹਾਲਾਤ ਆ ਜਾਣਗੇ ਕਿ ਚਿੱਟਾ ਜਿਹੜਾ ਸ਼ਰੇਆਮ ਵਿਕੇਗਾ, ਚਿੱਟਾ ਇੱਕ ਸ਼ਰੇਆਮ ਵਿਕੇਗਾ ਔਰ ਚਿੱਟਾ ਨੌਜਵਾਨ ਲੋਕ ਲਾ ਕੇ ਸੇਵਨ ਕਰਕੇ ਮਰ ਜਾਣਗੇ। ਪਹਿਲਾਂ ਦੇਸ਼ ਭਗਤੀ ਦਾ ਨਸ਼ਾ ਹੁੰਦਾ ਸੀਗਾ, ਹੁਣ ਨਸ਼ਾ ਜਿਹੜਾ ਚੱਲ ਪਿਆ ਉਹ ਚਿੱਟੇ ਦਾ ਚੱਲ ਪਿਆ। ਉਹ ਚਿੱਟੇ ਦੇ ਦੌਰ ਦੇ ਵਿੱਚ ਮਰ ਰਹੇ। ਸਿੱਧਾ ਕਰ ਲਾ ਫੋਨ।
ਤਾਂ ਮਨੀਸ਼, ਮੈਂ ਇਹ ਵੀ ਸਵਾਲ ਪੁੱਛਣਾ ਚਾਹੁੰਦੀ ਹਾਂ, ਗੱਲ ਇਕੱਲੇ ਚਿੱਟੇ ਦੀ ਨਹੀਂ ਆ, ਜੇਕਰ ਅਸੀਂ ਬੀਤੇ ਦਿਨਾਂ ਦੀ ਗੱਲ ਕਰੀਏ, ਸ਼ਰਾਬ ਨਾਲ ਵੀ ਲੋਕ ਮਰੇ ਨੇ। ਹਰ ਤਰ੍ਹਾਂ ਦਾ ਨਸ਼ਾ ਨਹੀਂ ਬੰਦ ਹੋਣਾ ਚਾਹੀਦਾ?
ਚਾਰ ਲੋਕ ਸ਼ਰਾਬ ਨਾਲ ਵੀ ਮਰੇ ਨੇ। ਬਿਲਕੁਲ ਤੁਹਾਡਾ ਸਵਾਲ ਬਿਲਕੁਲ ਸਹੀ ਸਹੀ ਹੈ। ਹੋਰ ਮੈਂ ਇੱਕ ਗੱਲ ਕਰਨਾ, ਆਹ ਸ਼ਹੀਦ ਭਗਤ ਸਿੰਘ ਜੀ ਦਾ ਚੌਂਕ ਹੈ, ਤੁਸੀਂ ਸਾਰੇ ਦਿਖਾ ਸਕਦੇ ਹੋ, ਉਹ ਚੌਂਕ ਦੇ ਬਿਲਕੁਲ ਸਾਹਮਣੇ ਠੇਕਾ ਹੈ। ਤੁਸੀਂ ਇੱਥੋਂ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਖਿੱਚੋ, ਉਹ ਸਾਹਮਣੇ ਤੁਹਾਨੂੰ ਠੇਕੇ ਦੀ ਫੋਟੋ ਵੀ ਨਾਲ ਆਏਗੀ। ਕੀ ਇਹ ਸਰਕਾਰ ਆਪ ਮੈਂਸ਼ਨ ਕਰ ਰਹੀ ਹੈ? ਇਹ ਤਾਂ ਸਰਕਾਰਾਂ ਦੇ ਕੰਮ ਹੈ ਮੈਡਮ। ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ ਆਪਣੇ ਕਲੱਬ ਦੇ ਮਾਧਿਅਮ ਦੇ ਨਾਲ। ਸਾਡਾ ਜਿਹੜਾ ਇਹ ਕਲੱਬ ਹੈ, ਅਸੀਂ ਸਾਰਿਆਂ ਨੂੰ ਇੱਕ ਜਾਗਰੂਕ ਕਰਨ ਵਾਸਤੇ ਇਹ ਜਿਹੜੀ ਮੁਹਿੰਮ ਹੈ ਜਿਹੜੀ ਚਲਾਈ ਹੈ, ਇਹ ਨਿਰੰਤਰ ਚੱਲੇਗੀ, ਰੁਕੇਗੀ ਨਹੀਂ। ਅਸੀਂ ਅਲੱਗ-ਅਲੱਗ ਵੱਖ-ਵੱਖ ਜਗ੍ਹਾ ਤੇ ਪ੍ਰੋਟੈਸਟ ਕਰਾਂਗੇ। ਸਾਡਾ ਜਿਹੜਾ ਅੱਜ ਦਾ ਦਿਨ ਹੈ ਉਹ ਚੁਣਨਾ ਇਸ ਕਰਕੇ ਜ਼ਰੂਰੀ ਸੀਗਾ ਕਿ ਅੱਜ ਦੇ ਦਿਨ ਇੱਥੇ ਕੋਈ ਯੁਵਾ ਨੂੰ, ਕਈਆਂ ਨੂੰ ਪਤਾ ਹੁੰਦਾ ਜਾਂ ਨਹੀਂ ਪਤਾ ਹੁੰਦਾ, ਲੇਕਿਨ ਕਈਆਂ ਨੂੰ ਜਦੋਂ ਸੋਸ਼ਲ ਮੀਡੀਆ ਤੋਂ ਉੱਤੋਂ ਦੇਖ ਕੇ ਪਤਾ ਲੱਗਦਾ ਕਿ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਉਹ ਮੈਂ ਕਈ ਨੌਜਵਾਨ ਦੇਖਦਾ ਜਿਹੜੇ ਹਾਰ ਪਾ ਕੇ ਫੋਟੋ ਖਿਚਾ ਕੇ ਉਹ ਆਪਸ 'ਚ ਇੱਦਾਂ ਧੱਕਾ ਮੁੱਕੀ ਕਰਦੇ ਹੁੰਦੇ, ਯਾਰ ਮੇਰੀ ਫੋਟੋ ਨਹੀਂ ਆ ਰਹੀ, ਮੇਰੀ ਫੋਟੋ ਨਹੀਂ ਆ ਰਹੀ। ਉਹ ਮੈਂ ਕਹਿੰਦਾ ਕਿ ਚਲੋ ਅੱਜ ਦੇ ਦਿਨ ਹੀ ਜੇ ਤੁਸੀਂ ਇੱਥੇ ਆ ਕੇ ਇੱਦਾਂ ਕਰਦੇ ਹੋ ਕਿ ਉਹਨਾਂ ਨੂੰ ਇੱਕ ਮੈਸੇਜ ਮਿਲੇ ਕਿ ਵੀਰੋ, ਜਿਸ ਦਲਦਲ 'ਚ ਤੁਸੀਂ ਫਸੇ ਹੋਏ ਹੋ, ਉਹ ਦਲਦਲ 'ਚ ਤੁਸੀਂ ਬਾਹਰ ਆਓ।
ਤੁਹਾਨੂੰ ਲੱਗਦਾ ਤੁਹਾਡੇ ਮੈਸੇਜ ਦੇ ਨਾਲ ਲੋਕ ਸਮਝ ਜਾਣਗੇ? ਕਿਉਂਕਿ ਪਹਿਲਾਂ ਵੀ ਬੜੀ ਵਾਰੀ ਲੋਕਾਂ ਨੇ ਇਦਾਂ ਦਾ ਪ੍ਰੋਟੈਸਟ ਕੀਤਾ, ਹੁਣ ਕੀ ਹੋ ਜਾਏਗਾ, ਕੀ ਖਾਸ ਹੋਏਗਾ?
ਮੈਡਮ, ਗੱਲ ਇਦਾਂ ਵਾ, ਦੇਖੋ ਮੈਂ ਕਹਿੰਦਾ ਮੇਰੇ ਪ੍ਰੋਟੈਸਟ ਦੇ ਨਾਲ ਜ਼ਿਆਦਾ ਨਹੀਂ, ਤੁਹਾਡੇ ਸੋਸ਼ਲ ਮੀਡੀਆ ਦੇ ਨਾਲ, ਤੁਹਾਡੇ ਮੀਡੀਆ ਮੇਰੇ ਭੈਣਾਂ ਭਰਾਵਾਂ ਦੇ ਨਾਲ, ਅਗਰ ਤੁਹਾਡੇ ਮੈਸੇਜ ਦੇ ਨਾਲ ਮੈਂ ਕਹਿੰਦਾ ਇੱਕ ਮਾਂ ਦਾ, ਮੈਂ ਜ਼ਿਆਦਾ ਨਹੀਂ ਕਹਿੰਦਾ, ਇੱਕ ਮਾਂ ਦਾ ਪੁੱਤ ਸੁਧਰ ਗਿਆ ਨਾ, ਮੈਂ ਸਮਝਾਂਗਾ ਮੇਰਾ ਪ੍ਰੋਟੈਸਟ ਕਰਨਾ ਬਹੁਤ ਵਧੀਆ, ਮੈਂ ਸਹੀ ਕੀਤਾ, ਮੈਂ ਜੋ ਕੀਤਾ। ਅਗਰ ਇੱਕ ਮਾਂ ਦਾ ਹੀ ਪੁੱਤ ਸੁਧਰ ਜਾਂਦਾ, ਕਿਸੇ ਦੀਆਂ ਵੀ ਅੱਖਾਂ ਖੁੱਲ ਜਾਂਦੀਆਂ। ਅਗਰ ਤੁਸੀਂ ਚਿੱਟਾ ਛੱਡਣਾ ਚਾਹੁੰਦੇ ਹੋ, ਨਸ਼ਾ ਕੋਈ ਵੀ ਛੱਡਣਾ ਚਾਹੁੰਦੇ ਹੋ, ਇਕੱਲਾ ਚਿੱਟਾ ਨਹੀਂ, ਅਗਰ ਕੋਈ ਵੀ ਨਸ਼ਾ ਤੁਸੀਂ ਛੱਡਣਾ ਚਾਹੁੰਦੇ ਹੋ, ਉਹ ਤੁਹਾਡੇ ਅੰਦਰ will power ਹੋਣੀ ਚਾਹੀਦੀ ਹੈ, ਤੁਹਾਨੂੰ ਸਟਰੋਂਗ ਹੋਣਾ ਚਾਹੀਦਾ, ਤੁਹਾਨੂੰ ਆਪਣੇ ਮਾਤਾ ਪਿਤਾ ਨਾਲ ਪਿਆਰ ਕਰਨਾ ਚਾਹੀਦਾ, ਆਪਣੀ ਵਾਈਫ ਨਾਲ ਪਿਆਰ ਕਰਨਾ ਚਾਹੀਦਾ, ਆਪਣੇ ਬੱਚਿਆਂ ਨਾਲ ਪਿਆਰ ਕਰਨਾ ਚਾਹੀਦਾ ਕਿ ਜੋ ਤੁਸੀਂ ਜਾਗ ਕੇ ਤੁਹਾਨੂੰ ਅਗਰ ਤੁਸੀਂ ਫਿਰ ਜਦੋਂ ਬੰਦਾ ਚਿੱਟਾ ਕਰ ਲੈਂਦਾ, ਫਿਰ ਜਦੋਂ ਉਹਦੀ ਪੈਸਿਆਂ ਦੀ ਪੂਰਤੀ ਖਤਮ ਹੋ ਜਾਂਦੀ ਆ, ਫਿਰ ਉਹ ਰਾਹ ਜਾਂਦੇ ਤੁਹਾਡੇ ਵਰਗੇ ਭੈਣਾਂ ਦੇ ਪਰਸ ਖੋਹੰਦੇ ਨੇ, ਚੈਨਾਂ ਲਾਉਂਦੇ ਨੇ, ਸਨੈਚਿੰਗਾਂ ਕਰਦੇ ਨੇ, ਲੋਕਾਂ ਦੇ ਘਰ ਜਿਹੜੀਆਂ ਚੋਰੀਆਂ ਕਰਦੇ ਨੇ, ਫਿਰ ਜੇਲ੍ਹਾਂ ਜਿਹੜੀਆਂ ਇਸ ਕਰਕੇ ਭਰੀਆਂ ਪਈਆਂ ਨੇ। ਮੇਰਾ ਇਹ ਮੋਟਿਵ ਮੇਨ ਹੈ ਕਿ ਆਪਣੇ ਨੌਜਵਾਨ ਭਰਾਵਾਂ ਨੂੰ ਇਸ ਮੈਸੇਜ ਜਿਹੜਾ ਉਹ ਦੇਣ ਦਾ ਮੋਟਿਵ ਹੈ।
ਇਹ ਸੰਗਲ ਬੰਨੇ ਹੋਏ ਨੇ, ਸਰਿੰਜਾਂ ਲਗਾਈਆਂ ਨੇ ਨਾਲ, ਇਹ ਗੋਲੀਆਂ ਦੇ ਪੱਤੇ, ਮਤਲਬ ਇਹ ਕੀ ਸ਼ੋਅ ਕੀ ਕਰਨਾ ਚਾਹੁੰਦੇ ਹੋ?
ਸ਼ੋਅ ਮੈਡਮ ਇਹ ਸ਼ਰੇਆਮ ਮਿਲ ਰਿਹਾ ਅੱਜ ਕੱਲ੍ਹ। ਦੱਸੋ ਤੁਸੀਂ ਇੱਦਾਂ ਕਰੋ, ਹੁਣੇ YouTube ਖੋਲ੍ਹ ਲਓ ਜਾਂ YouTube ਨਾ ਖੋਲ੍ਹੋ, ਸ਼ਹਿਰ ਦੀ ਫੀਲਡ ਕਰਨੀ ਸ਼ੁਰੂ ਕਰ ਦਿਓ, ਤੁਹਾਨੂੰ ਨਸ਼ੇੜੀ ਨਸ਼ੇ ਕਰਦੇ ਹੋਏ ਲੋਕੀ ਮਿਲਣਗੇ। ਜੇ ਨਹੀਂ ਨਸ਼ੇ ਕਰਦੇ ਹੋਏ ਮਿਲਣਗੇ, ਨਸ਼ੇ ਦੀ ਹਾਲਤ 'ਚ ਮਿਲਣਗੇ। ਮੈਡੀਕਲ ਨਸ਼ਾ ਮਿਲੇਗਾ। ਮੈਡੀਕਲ ਨਸ਼ਾ ਤੁਸੀਂ ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਮੀਡੀਆ ਮੀਡੀਆ ਦੇ ਵਿੱਚੋਂ ਤੁਹਾਨੂੰ ਪਤਾ ਸਾਰੇ ਪਾਸੇ। ਕੋਈ ਆਪਾਂ ਕੋਈ ਚਿੱਟਾ ਲੈਣਾ ਕਿਤੋਂ ਕੋਈ ਔਖਾ ਤਾਂ ਨਹੀਂ ਮਿਲਣਾ। ਚਲੋ ਮੈਂ ਕਹਿੰਦਾ ਚਿੱਟਾ ਔਖਾ ਹੋਊਗਾ, ਕਿਸੇ ਕੋਲ ਟੀਕੇ ਲਗਾਣੇ ਮਿੰਟ 'ਚ ਲੋਕੀ ਗੋਲੀਆਂ ਬਣਾ ਬਣਾ ਕੇ ਟੀਕੇ ਲਾ ਰਹੇ, ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਆਉਂਦਾ ਹੈ ਸਾਰਾ ਕੁਝ। ਇਹ ਜਿਹੜੇ ਕੋਲ ਚਿੱਟਾ, ਇਹ ਕੈਪਸੂਲ, ਇਹ ਗੋਲੀਆਂ, ਇਹ ਟੀਕੇ ਸਾਰੇ ਪਾਸੇ ਸ਼ਰੇਆਮ, ਜਿਹੜਾ ਜਿਹੜਾ ਸ਼ਰੇਆਮ ਤਾਂ ਚਲੋ ਨਹੀਂ ਮਿਲਦਾ, ਲੇਕਿਨ ਕਿਤੇ ਤਾਂ ਕਿਤੇ ਤਾਂ ਮਿਲਦਾ ਹੀ ਹੈ। ਅਗਰ
ਕਹਿੰਦੇ ਨਸ਼ਾ ਤਾਂ ਸਰਕਾਰਾਂ ਚਲਾਉਂਦੀਆਂ ਨੇ, ਸਰਕਾਰਾਂ ਦਾ ਕੰਮ ਹੈ ਇਹਨੂੰ ਬੰਦ ਕਰਵਾਉਣਾ। ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਚੌਂਕਾਂ 'ਚ ਪ੍ਰੋਟੈਸਟ ਕਰਕੇ ਕੁਝ ਨਹੀਂ ਮਿਲਣਾ, ਸਰਕਾਰੀ ਦਰਬਾਰੇ ਚੜ੍ਹਨਾ ਪੈਣਾ?
ਮੈਡਮ ਕੋਈ ਨਹੀਂ, ਸਰਕਾਰੀ ਦਰਬਾਰ ਵੀ ਚੜਾਂਗੇ, ਲੇਕਿਨ ਪਰ ਲੇਕਿਨ ਅਸੀਂ ਜੋ ਆਪਣੇ ਕਲੱਬ ਵੱਲੋਂ ਇੱਕ ਛੋਟੀ ਜਿਹੀ ਮੁਹਿੰਮ ਸੀਗੀ ਜਿਹੜੀ ਅਸੀਂ ਅੱਜ ਸੋਚ ਕੇ ਇਹਨੂੰ ਪ੍ਰਣ ਕੀਤਾ ਕਿ ਸ਼ਹੀਦ ਭਗਤ ਸਿੰਘ ਦਾ ਦਿਖਾਇਆ ਜਿਹੜਾ ਮਾਰਗ ਹੈ, ਲੋਕਾਂ ਨੂੰ ਦੱਸੀਏ ਕਿ ਜਿਹੜਾ ਸ਼ਹੀਦਾਂ ਦਾ ਮਾਰਗ ਹੈ, ਸ਼ਹੀਦਾਂ ਨੂੰ ਸ਼ਹੀਦੀ ਦਿੱਤਿਆਂ ਹੋਇਆ ਤਰਾਨਵੇਂ ਸਾਲ ਹੋ ਗਏ। ਤੇ ਸਾਡਾ ਜਿਹੜਾ ਅਸੀਂ ਜਲੰਧਰ ਦੀ ਗੱਲ ਕਰ ਰਹੇ ਹਾਂ, ਮੈਂ ਜਲੰਧਰ ਰਹਿੰਦਾ, ਮੈਂ ਜਲੰਧਰ ਦੀ ਗੱਲ ਕਰ ਰਿਹਾ ਕਿ ਜਲੰਧਰ ਕਿੱਧਰ ਜਾ ਰਿਹਾ। ਜਲੰਧਰ ਦੇ ਕਈ ਨੌਜਵਾਨ, ਸਾਡੇ ਇੱਕ ਇੱਕ ਨੌਨ ਦੇ ਵਿੱਚ ਵੀ ਲੜਕਾ ਸੀਗਾ ਜਿਹੜਾ ਟੀਕਾ ਲਗਾ ਕੇ ਮਰ ਗਿਆ ਸੀਗਾ, ਇਹ ਅਸੀਂ ਕਹੀਏ, ਔਰ ਉਹਨੂੰ ਸੈਂਟਰ ਵੀ ਕਰਾਇਆ, ਸੈਂਟਰ ਵੀ ਕਈਆਂ ਨੂੰ ਜਮ੍ਹਾਂ ਕਰਾ ਕੇ ਅਸੀਂ ਆਪਣੇ ਕਲੱਬ ਵੱਲੋਂ ਉਹਦਾ ਖਰਚਾ ਚੱਕਦੇ ਹਾਂ, ਨਾ ਕਿ ਸਾਡੇ ਫੈਨ ਭਗਤ ਸਿੰਘ ਕਲੱਬ ਦਾ ਸਾਡਾ ਕੋਈ ਵੀ ਬੈਂਕ ਅਕਾਊਂਟ ਨਹੀਂ ਹੈ, ਨਾ ਹੀ ਸਾਡੀ ਕੋਈ ਬ੍ਰਾਂਚ ਹੈ। ਸਿਰਫ ਇੱਕ ਜਲੰਧਰ ਦੇ ਵਿੱਚ ਜਿਹਦਾ ਪ੍ਰੈਜ਼ੀਡੈਂਟ ਆ ਮੈਂ, ਪੰਜਾਬ ਲੈਵਲ ਦੇ ਉੱਤੇ ਕੰਮ ਕਰਦਾ, ਔਰ ਸਾਰੇ ਜਿਹੜੇ ਨੌਜਵਾਨ ਹੈ ਮੇਰੇ ਨਾਲ ਇੱਦਾਂ ਦੇ ਛੋਟੇ ਛੋਟੇ ਉਮਰਾਂ ਦੇ ਵਿੱਚ ਜੁਟੇ। ਮੈਂ ਆਪਣੇ ਬੇਟੇ ਨੂੰ ਵੀ ਨਾਲ ਲੈ ਕੇ ਆਇਆ, ਇਹਨੂੰ ਵੀ ਸਮ- ਦੱਸ ਰਿਹਾ ਕਿ ਬੇਟਾ ਆਪਾਂ ਜਿਹੜੇ ਆ ਪ੍ਰੋਟੈਸਟ ਹੈ ਇਸ ਕਰਕੇ ਕਰ ਰਹੇ ਹਾਂ ਕਿ ਜਿਹੜੇ ਸ਼ਹੀਦ ਭਗਤ ਸਿੰਘ ਜੀ ਆ, ਇਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਸੀਗੀ ਤੇ ਤੁਸੀਂ ਇਹਨਾਂ ਦੇ ਦਿਖਾਏ ਮਾਰਗ ਤੇ ਚੱਲਣਾ ਵਾ। ਅੱਜ ਜਦੋਂ ਇਹ ਵੀ ਵੱਡਾ ਹੋਏਗਾ, ਅਗਰ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਪ੍ਰੇਰਨਾ ਜਿਹੜੀ ਉਹ ਦੇਵਾਂਗੇ ਤੇ ਉਹ ਜਦੋਂ ਆਉਣ ਵਾਲੇ ਸਮੇਂ 'ਚ ਜਦੋਂ ਵੱਡੇ ਹੋਣਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਮੇਰੇ ਫਾਦਰ ਸਾਹਿਬ ਇੱਦਾਂ ਕਰਦੇ ਸੀ, ਤਾਂ ਮੈਨੂੰ ਵੀ ਲੋੜ ਹੈ ਕਿ ਇਹ ਕੰਮ ਕਰਨਾ।
ਕੋਈ ਨਸ਼ਾ ਛੱਡਣਾ ਚਾਹਵੇ ਤਾਂ ਤੁਸੀਂ ਉਹਦੀ ਮਦਦ ਕਰੋ?
ਮੈਡਮ ਜ਼ਰੂਰ ਕਰਾਂਗੇ, ਤਹਿ ਦਿਲ ਤੋਂ ਕਰਾਂਗੇ, ਉਹਨੂੰ ਸਮਝਾਵਾਂਗੇ। ਵੱਧ ਤੋਂ ਵੱਧ ਜਿਹੜੇ ਉਹਦੇ ਸੈਂਟਰ 'ਚ ਪੈਸੇ ਲੱਗਣਗੇ ਉਹ ਵੀ ਆਪਣੇ ਫੈਨ ਭਗਤ ਸਿੰਘ ਕਲੱਬ ਵੱਲੋਂ ਦੇਵਾਂਗੇ, ਔਨ ਰਿਕਾਰਡ ਤੁਹਾਨੂੰ ਕਹਿ ਰਿਹਾ ਵਾਂ। ਔਰ ਸਾਡੇ ਸੈਂਟਰਾਂ ਦੇ ਨਾਲ ਵੀ ਲਿੰਕ ਹੈਗੇ ਨੇ ਜਿਹੜੇ ਨੌਜਵਾਨ ਨਸ਼ਾ ਛੱਡਦੇ ਨੇ, ਔਰ ਅਸੀਂ ਚਾਹ ਨੂੰ ਨਾ ਹਾਲੇ ਸਾਡੇ ਕੋਲ ਕਈ ਮੁੰਡਿਆਂ ਦੇ ਅਸੀਂ ਜਿੱਦਾਂ ਨਸ਼ਾ ਛਡਵਾਇਆ ਵਾ, ਅਸੀਂ ਉਹਨਾਂ ਨੂੰ ਵੀ ਨਾਲ ਲਿਆ ਸਕਦੇ ਹਾਂ, ਉਹਨਾਂ ਦੇ ਨਾਮ ਵੀ ਦੱਸ ਸਕਦੇ ਹਾਂ, ਜਿਹੜੇ ਸੈਂਟਰ ਤੋਂ ਛਡਾਇਆ ਉਹਨਾਂ ਦਾ ਵੀ ਨਾਮ ਦੱਸ ਸਕਦੇ ਹਾਂ, ਬਟ ਲੇਕਿਨ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਕਈ ਮਾਵਾਂ ਦਾ ਪੁੱਤਰ ਆ, ਕਈ ਭੈਣਾਂ ਦੇ ਭਰਾ ਵਾ, ਜੇ ਇੱਕ ਭਰਾ ਮਾਂ ਨੂੰ ਦੱਸ ਦਈਏ ਕਿ ਤੇਰਾ ਬ- ਅਹ ਮਾਂ ਨੇ, ਲੋਕੀ ਉਹਨੂੰ ਤਾਨੇ ਮਾਰਨਗੇ ਕਿ ਹਾਂ, ਤੇਰਾ ਮੁੰਡਾ ਤੇ ਚਿੱਟਾ ਪੀਂਦਾ ਸੀ, ਉਹ ਫੈਨ ਭਗਤ ਸਿੰਘ ਦੀ ਵੀਡੀਓ 'ਚ ਆਇਆ। ਇਸ ਕਰਕੇ ਅਸੀਂ ਇਹ ਕਲੋਜ਼ ਅਪ ਰੱਖਿਆ ਹੋਇਆ। ਹਾਂ, ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਕਿਸੇ ਨੇ ਚਿੱਟਾ ਛੱਡਣਾ ਵਾ, ਕਿਸੇ ਨੇ ਵੀ ਨਹੀਂ ਉਹਦੇ ਕੋਲ ਪੈਸੇ ਅਫੋਰਡ ਕਰ ਸਕਦਾ, ਉਹ ਚਿੱਟੇ ਦੀ ਦਲਦਲ 'ਚ ਜਿਹੜਾ ਫਸ ਚੁੱਕਾ ਹੋਇਆ ਵਾ, ਅਸੀਂ ਉਹਦੀ ਫੈਨ ਭਗਤ ਸਿੰਘ ਕਲੱਬ ਵੱਲੋਂ ਪੂਰੀ ਮਦਦ ਕਰਾਂਗੇ।
ਜੀ, ਸ਼ੁਕਰੀਆ ਬਹੁਤ ਬਹੁਤ। ਤਾਂ ਬਿਲਕੁਲ ਇੱਕ ਪੋਸਟਰ ਤੁਹਾਨੂੰ ਦਿਖਾਣਾ ਚਾਹਾਂਗੀ, ਤੁਸੀਂ ਦੇਖ ਸਕਦੇ ਹੋ ਇਹ ਪੋਸਟਰ ਦੇ ਉੱਤੇ ਸਾਫ਼-ਸਾਫ਼ ਲਿਖਿਆ ਕਿ ਆਉਣ ਵਾਲਾ ਕੱਲ, ਪਾਪਾ ਪਾਪਾ ਪੈਸੇ ਦਿਓ ਮੈਂ ਚਿੱਟਾ ਪੀਣਾ। ਤਾਂ ਅਜਿਹੀਆਂ ਚੀਜ਼ਾਂ ਜਦੋਂ ਅਜਿਹੀਆਂ ਲਾਈਨਾਂ ਅਸੀਂ ਸੁਣਦੇ ਹਾਂ ਤਾਂ ਹਿਰਦਾ ਬਿਲਕੁਲ ਵਲੂੰਧਰਿਆ ਜਾਂਦਾ ਹੈ। ਇਹ ਕੱਲ ਦੀ ਨੌਜਵਾਨੀ ਨੂੰ ਦਰਸਾਉਂਦਾ ਹੈ ਤੇ ਅੱਜ ਦੀ ਜੋ ਪੰਜਾਬ ਦੀ ਨੌਜਵਾਨੀ ਹੈ ਉਸ ਨੂੰ ਦਰਸਾਉਂਦੀਆਂ ਹੋਈਆਂ ਲਾਈਨਾਂ ਇਹਦੇ ਵਿੱਚ ਲਿਖੀਆਂ ਗਈਆਂ ਨੇ। ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਈਏ, ਨੌਜਵਾਨਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਨਸ਼ੇ ਦੇ ਖਿਲਾਫ ਔਰ ਇਹਨਾਂ ਦਾ ਕਹਿਣਾ ਕਿ ਫੈਨ ਭਗਤ ਸਿੰਘ ਕਲੱਬ ਦੇ ਵੱਲੋਂ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਉਸ ਦੀ ਮਦਦ ਵੀ ਕੀਤੀ ਜਾਵੇਗੀ। ਬਹੁਤ ਸਾਰੇ ਲੋਕਾਂ ਦੇ ਵੱਲੋਂ ਪ੍ਰੋਟੈਸਟ ਕੀਤੇ ਜਾਂਦੇ ਨੇ, ਧਰਨੇ ਲਗਾਏ ਜਾਂਦੇ ਨੇ। ਭਗਤ ਸਿੰਘ ਦਾ ਕਈ ਲੋਕ ਸਰੂਪ ਬਣ ਕੇ ਵੀ ਆਉਂਦੇ ਨੇ, ਉਹਨਾਂ ਵਾਂਗੂ ਪੂਰੇ ਰੈਡੀ ਹੋ ਕੇ ਵੀ ਆਉਂਦੇ ਨੇ, ਚੌਂਕਾਂ ਦੇ ਵਿੱਚ ਖੜ ਕੇ ਧਰਨੇ ਮੁਜ਼ਾਹਰੇ ਕਰਦੇ ਨੇ, ਪਰ ਨਸ਼ੇ ਦੇ ਉੱਪਰ ਜਿਹੜੀ ਠੱਲ ਹੈ ਪੰਜਾਬ ਦੇ ਵਿੱਚ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ। ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਨਸ਼ੇ ਦੀ ਦਲਦਲ ਤੋਂ ਨੌਜਵਾਨਾਂ ਨੂੰ ਬਾਹਰ ਕੱਢਣ ਦੇ ਲਈ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਫੈਨ ਭਗਤ ਸਿੰਘ ਕਲੱਬ ਦਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਾ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਕੈਮਰਾ ਪਰਸਨ ਅਮਨ ਨਾਲ Manpreet Kaur, live Punjabi T V, Jalandhar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.